ਤੁਹਾਨੂੰ ਪਤਾ ਹੈ, ਅੱਛੀ ਸਿਹਤ ਦੇ ਵਾਸਤੇ ਬੰਦੇ ਦਾ ਫਿਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇੱਕ ਗੱਲ ਧਿਆਨ ਰੱਖਿਓ, ਫਿਟਨੈਸ ਦੀਆਂ ਵੀ ਤਿੰਨ Categories ਹੁੰਦੀਆਂ ਨੇ। ਪਹਿਲੀ ਕੈਟੇਗਰੀ ਜਿਹੜੀ ਹੈ, ਉਹ ਹੈ 20% ਫਿਟਨੈਸ। ਦੂਜੀ ਕੈਟੇਗਰੀ ਕਿਹੜੀ ਹੈ? 80% ਫਿਟਨੈਸ। ਤੀਜੀ ਕੈਟੇਗਰੀ ਕਿਹੜੀ ਹੈ? 100% ਫਿਟਨੈਸ। ਜਿਹੜੀ 20% ਫਿਟਨੈਸ ਦੀ ਗੱਲ ਹੈ ਨਾ, ਉਹਦਾ ਮਤਲਬ ਕੀ ਹੈ? ਵਰਕਆਊਟ ਕਰਨਾ, ਐਕਸਰਸਾਈਜ਼ ਕਰਨਾ। ਬਹੁਤ ਲੋਕ ਵਰਕਆਊਟ ਕਰਦੇ ਨੇ, ਐਕਸਰਸਾਈਜ਼ ਕਰਦੇ ਨੇ। 20% ਰੋਲ ਫਿਟਨੈਸ ਦੇ ਵਿੱਚ ਵਰਕਆਊਟ ਦਾ ਹੈ। ਉਸ ਤੋਂ ਅਗਲੀ ਕੈਟੇਗਰੀ ਆ ਗਈ 80% ਫਿਟਨੈਸ। 80% ਜਿਹੜਾ ਰੋਲ ਹੁੰਦਾ ਹੈ, ਉਹ ਹੁੰਦਾ ਹੈ ਬੈਲੈਂਸਡ ਡਾਈਟ ਦਾ, ਕਿ ਤੁਹਾਡਾ ਖਾਣਾ ਜਿਹੜਾ ਹੈ ਉਹ ਕੈਲਰੀ ਦੇ ਵਿੱਚ ਘੱਟ ਹੋਵੇ, ਲੋ ਕੈਲਰੀ ਫੂਡ ਤੁਸੀਂ ਖਾ ਰਹੇ ਹੋਵੋ, ਪਰ ਉਹਦੇ ਵਿੱਚ ਨਿਊਟ੍ਰੀਸ਼ਨ ਜਿਹੜਾ ਹੈ ਉਹ ਭਰਪੂਰ ਹੋਵੇ। ਹੁਣ ਵੇਖੋ, ਨਾ ਤੇ ਗੱਲ ਕੇਵਲ 20% ਦੇ ਨਾਲ ਬਣੇਗੀ ਤੇ ਨਾ ਹੀ ਗੱਲ ਬਣੇਗੀ ਕੇਵਲ 80% ਦੇ ਨਾਲ। ਜੇ ਤੁਸੀਂ ਪੂਰਨ ਤੌਰ ਦੇ ਉੱਤੇ ਆਪਣੇ ਆਪ ਨੂੰ ਫਿਟ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਤੀਜੀ ਕੈਟੇਗਰੀ ਵਾਲੇ ਪਾਸੇ ਨੂੰ ਜਾਣਾ ਪਏਗਾ, 100% ਫਿਟਨੈਸ, ਜਿਹਦੇ ਵਿੱਚ 20% ਰੋਲ ਹੋਏਗਾ ਤੁਹਾਡੇ ਵਰਕਆਊਟ ਦਾ, ਤੁਹਾਡੀ ਐਕਸਰਸਾਈਜ਼ ਦਾ, ਤੇ 80% ਰੋਲ ਹੋਏਗਾ ਨਿਊਟ੍ਰੀਸ਼ਨ ਦਾ, ਬੈਲੈਂਸਡ ਡਾਈਟ ਦਾ। ਜਦੋਂ 80-20 ਦੇ ਫਾਰਮੂਲੇ ਨੂੰ ਤੁਸੀਂ ਇਕੱਠਾ ਲੈ ਕੇ ਚੱਲੋਗੇ ਕਿ ਤੁਸੀਂ ਐਕਸਰਸਾਈਜ਼ ਵੀ ਕਰੋਗੇ ਤੇ 80% ਤੁਸੀਂ ਨਿਊਟ੍ਰੀਸ਼ਨ ਵੀ ਕੰਜ਼ਿਊਮ ਕਰੋਗੇ, ਤਾਂ ਤੁਹਾਨੂੰ 100% ਫਿਟਨੈਸ ਜਿਹੜੀ ਹੈ ਉਹ ਮਿਲ ਸਕਦੀ ਹੈ। ਹੁਣ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਕੇਵਲ 20% ਫਿਟਨੈਸ ਲੈਣੀ ਹੈ, 80% ਫਿਟਨੈਸ ਲੈਣੀ ਹੈ ਜਾਂ 100% ਫਿਟਨੈਸ ਲੈਣੀ ਹੈ। ਜੋ ਵੀ ਤੁਹਾਡਾ ਡਿਸੀਜਨ ਹੋਵੇ, ਉਸ ਅਨੁਸਾਰ ਤੁਸੀਂ ਚੱਲ ਸਕਦੇ ਹੋ। ਜੇ ਤੁਸੀਂ ਫਿਟ ਹੋਣਾ ਚਾਹੁੰਦੇ ਹੋ ਤੇ ਤੁਹਾਨੂੰ ਨਿਊਟ੍ਰੀਸ਼ਨ ਬਾਰੇ, ਵਰਕਆਊਟ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਫੈਮਿਲੀ ਨਿਊਟ੍ਰੀਸ਼ਨ ਕਲੱਬ ਚੱਲਦਾ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਫਿਟ ਕਰਨ ਦਾ ਕੰਮ ਕਰਦੇ ਹਾਂ। ਬਹੁਤ ਸਾਰੇ ਪਰਸਨ ਨੂੰ ਅਸੀਂ ਫਿਟ ਕਰ ਚੁੱਕੇ ਹਾਂ। ਮੇਰਾ ਆਪਣਾ 28 kg healthy weight loss ਦਾ ਰਿਜ਼ਲਟ ਹੈ ਤੇ ਮੈਂ ਤੁਹਾਡੀ ਹੈਲਪ ਕਰ ਸਕਦਾ ਵਾਂ ਤੁਹਾਨੂੰ ਫਿਟ ਕਰਨ ਦੇ ਵਿੱਚ। ਮੇਰਾ ਨੰਬਰ ਆ ਰਿਹਾ ਹੈ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।